ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਡਰੋਲੀ ਭਾਈ ਦੇ ਵਿੱਚ। ਡਰੋਲੀ ਭਾਈ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ। ਡਰੋਲੀ ਭਾਈ ਤੋਂ ਜਦੋਂ ਤੁਸੀਂ ਸੋਸਨ ਵਾਲੇ ਪਾਸੇ ਨੂੰ ਜਾਓਗੇ ਤਾਂ ਜਿੱਥੇ ਵਰਕਸ਼ਾਪ ਆ, ਵਰਕਸ਼ਾਪ ਤੋਂ ਪਿਛਲੇ ਪਹਿਲੀ ਗਲੀ ਬਾਈ ਹੁਣਾਂ ਦੇ ਘਰੇ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਵਿਕਾਊ ਆ, ਚਾਰੇ ਹੀ ਗਾਵਾਂ ਵਾ ਮਿੱਤਰੋ। ਤੇ ਚਾਰੇ ਹੀ ਗਾਵਾਂ ਘਰੇ ਰੱਖੀਆਂ ਹੋਈਆਂ ਸੀ, ਹੁਣ ਵੇਚਣੀਆਂ ਲਾਤੀਆਂ ਮਿੱਤਰੋ। ਇੱਕ ਤਾਂ ਤਿਲ ਵੈੜ ਵਿਖਾ ਦੂੰਗਾ, ਇੱਕ ਹੋਰ ਬਹੁਤ ਸੋਹਣੀ ਤੁਹਾਨੂੰ ਵੈੜ ਵਿਖਾਉਣੀ ਹੈ ਮਿੱਤਰੋ, ਟੀਕਾ ਵੀ ਭਰਿਆ ਹੋਇਆ। ਇੱਕ ਸੱਜਰ ਗਾਂ ਕ੍ਰਾਸ ਪਾਣ ਦੇ ਵਿੱਚ ਆ, ਇੱਕ ਤਿਆਰ ਪਰ ਤਿਆਰ ਆ ਸੂਣ ਵਾਲੀ। ਚਾਰ ਜਾਨਵਰ ਵੇਖਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਆਓ ਸ਼ੁਰੂਆਤ ਕਰਦੇ ਇੱਧਰਲੀਆਂ ਬਾਹਰਲੀਆਂ ਗਾਵਾਂ ਤੋਂ, ਆਪਾਂ ਅੰਦਰਲੀਆਂ ਗਾਵਾਂ ਨੂੰ ਬਾਅਦ ਚ ਝਾਕਦੇ ਹਾਂ। ਆ ਤੋਰੀ ਵੀਰੇ, ਆ ਪਹਿਲਣ ਵੈੜ ਸੂਈ ਹੋਈ ਆ ਮਿੱਤਰੋ, ਤੇ ਇਹਨੂੰ ਟੀਕਾ ਭਰੇ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਇਹਨੂੰ ਹੋ ਹੀ ਗਿਆ ਜੀ ਅਠਾਈ ਸਤਾਈ ਅਠਾਈ ਦਿਨ।
ਅਠਾਈ ਸਤਾਈ ਦਿਨ, ਅਠਾਈ ਸਤਾਈ ਦਿਨ ਹੋ ਗਏ ਇਹਨੂੰ ਟੀਕਾ ਭਰੇ ਨੂੰ ਮਿੱਤਰੋ। ਦੁੱਧ ਅੱਠ ਕੁ ਕਿਲੋ ਦੇ ਥੱਲੇ ਤਿਆਰ ਆ, ਵੀਹ ਕਿਲੋ ਦੁੱਧ ਇਹਨੇ ਤਾਜੀ ਸੂਈ ਨੇ ਦਿੱਤਾ। ਸੂਈ ਨੂੰ ਟਾਈਮ ਕਿੰਨਾ ਹੋ ਗਿਆ ਹੋਊਗਾ ਬਾਈ?
ਦੋ ਮਹੀਨੇ ਤੋਂ ਉੱਪਰ ਹੋ ਗਏ।
ਠੀਕ ਆ, ਦੋਵਾਂ ਮਹੀਨਿਆਂ ਤੋਂ ਉੱਪਰ, ਕਿਉਂਕਿ ਗਾਵਾਂ ਸੰਭਾਲ ਲਓ ਟੁੱਟੀਆਂ ਹੋਈਆਂ, ਇਹ ਗੱਲ ਦੱਸ ਦਿੰਦਾ। ਜਿਹੜਾ ਵੀ ਭਰਾ ਲੈ ਕੇ ਜਾਊਗਾ ਇੱਥੋਂ ਦੁੱਧ ਵਧਣਗੀਆਂ, ਘਟਦੀਆਂ ਨਹੀਂ, ਇਹ ਵਾਅਦਾ ਹੋਊਗਾ ਤੁਹਾਡੇ ਨਾਲ। ਔਰ ਵਹਿੜਾ ਥੱਲੋਂ ਥੱਲੋਂ ਬਹੁਤ ਚੰਗੀ ਆ, ਬੂਥੀ ਬਾਥੀ ਕੁਆਲਿਟੀ ਵੇਖੋ ਤੁਸੀਂ ਕਿੰਨੀ ਚੰਗੀ ਹੈ ਕਰਮਾਂ ਵਾਲੀ ਦੇ, ਪਿੱਛੋਂ ਲੇਵੇ ਭਾਂਡੇ ਵਾਲੀ ਆ ਮਿੱਤਰੋ। ਤੇ ਰੇਟ ਆ ਜਿਹੜਾ ਇਹਦਾ ਤੀਹ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ। ਵਹਿੜ ਟਿਕਾਣੇ ਦੀ ਆ, ਕਿਉਂਕਿ ਬਈ ਜਾਤ ਕੁਆਲਿਟੀ ਵਾਲੀ ਆ। ਅੱਜ ਵੱਛੀ ਲੈਨੇ ਆਪਾਂ ਅਸਰ ਤਾਂ ਪੰਦਰਾਂ ਵੀਹ ਹਜ਼ਾਰ ਦੀ ਆਪਾਂ ਨੂੰ ਅਸਰ ਵੱਛੀ ਮਿਲਦੀ ਆ, ਤੁਸੀਂ ਸਾਰੇ ਸਿਆਣੇ ਆ। ਤੇ ਉਹਦੇ ਨਾਲੋਂ ਕਈ ਗੁਣਾ ਦੁੱਧ ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਸਾਂਭ ਦੇ ਨਾਲ ਟੌਰਾਂ ਨਾਲ ਦੇਣ ਲੱਗ ਜੂਗੀ। ਥਣ ਲੇਵਾ ਚੰਗਾ ਵਾ, ਜਾਤ ਚੰਗੀ ਆ, ਤੀਹ ਹਜ਼ਾਰ ਰੁਪਈਆ ਇਹਦਾ ਮੁੱਲ ਆ। ਦੋ ਨੰਬਰ ਤੇ ਵੀਰੇ ਤੋਰਦੀ ਪਾਈ, ਇਹ ਮੂਹਰਲੇ ਥਣ ਤੋਂ ਤਿਲ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਤੇ ਦੁੱਧ ਇਹਦੇ ਥੱਲੇ ਵੀ ਅੱਠ ਕਿਲੋ ਤਿਆਰ, ਸੱਤ ਅੱਠ ਕਿਲੋ। ਔਰ ਸੂਈ ਨੂੰ ਇਹਨਾਂ ਵੀ ਟਾਈਮ ਇਹਨਾਂ ਕੋਈ ਹੋਊਗਾ ਵੀਰੇ ਨਾ, ਦੋ ਢਾਈ ਮਹੀਨੇ ਤਿੰਨ ਹੀ ਇੰਨੇ ਕੋਈ ਨੂੰ ਹੋਏ ਆ ਮਿੱਤਰੋ। ਵੀ ਕਹਿਣ ਤੋਂ ਵੱਡੀ ਵੱਡੀ ਫਾਰਮ ਵਾਲੀ ਵੈੜ, ਪੂਰੀ ਜਾਨ ਵਾਲੀ, ਲਹੂ ਪਾਣੀ ਵਾਲੀ, ਨਿੱਗਰ ਨੁੱਗਰ ਆ। ਇਹਦਾ ਵੀ ਰੇਟ ਆ ਜਿਹੜਾ ਤੁਹਾਨੂੰ ਦੱਸ ਦਿੰਦਾ ਮਿੱਤਰੋ, ਪੱਚੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਦੁੱਧ ਇਹ ਗਾਂ ਨੇ ਵੀ ਚੰਗਾ ਦਿੱਤਾ ਹੋਇਆ ਤਾਜੀ ਨੇ। ਜਿਹੜਾ ਵੀ ਭਰਾ ਲੈ ਜਾਊਗਾ, ਦੋਵੇਂ ਗਾਈਆਂ ਵਾਧੇ ਵਾਲੀਆਂ, ਘਾਟੇ ਵਾਲੀਆਂ ਨਹੀਂ। ਮੰਨ ਲਓ ਤੁਸੀਂ ਹੁਣ ਆਹ ਤਾਂ ਕਰਮਾਂ ਵਾਲੀ ਗੱਭਣ ਹੋਈ ਚੁੱਕੀ ਆ, ਤੇ ਉਹਦੇ ਟੀਕਾ ਤਾਂ ਨਹੀਂ ਭਰਿਆ ਹਜੇ ਵੀਰੇ? ਪਰ ਠੀਕ ਆ, ਉਹਦੇ ਟੀਕਾ ਨਹੀਂ ਭਰਿਆ ਹਜੇ ਮਿੱਤਰੋ। ਦੋਵੇਂ ਗਾਵਾਂ ਮੰਨ ਲਓ ਪ੍ਰਿੰਟ ਵਾਈਜ਼, ਨਸਲ ਵਾਈਜ਼ ਇਹ ਦੋਵੇਂ ਚੰਗੀਆਂ ਹੋਊਗੀਆਂ। ਇਹ ਦੋ ਨੰਬਰ ਤੇ ਗਾਂ ਸੀ ਜਿਹਦਾ ਪੱਚੀ ਹਜ਼ਾਰ ਰੁਪਈਆ, ਜੇ ਜੋੜਾ ਲੈਣਾ ਤਾਂ ਪਚਵੰਜਾ ਹਜ਼ਾਰ ਰੁਪਈਆ ਜੋੜੇ ਦੀ ਡਿਮਾਂਡ ਬਣਦੀ ਆ। ਆਹ ਤਿੰਨ ਨੰਬਰ ਤੇ ਗਾਂ ਜਿਹੜੀ ਮਿੱਤਰੋ, ਇਹ ਤੀਜਾ ਦਿਨ ਆ ਸੂਈ ਨੂੰ ਤੇ ਤਾਜੀ ਸੂਈ ਹੋਈ, ਹਾਂ, ਤੇ ਇਹਦੇ ਮਗਰ ਵੱਛੀ ਆ ਮਿੱਤਰੋ। ਹੁਣ ਬੌਲਾ ਕਿੰਨਾ ਕੁ ਹੋਊਗਾ ਵੀਰੇ? ਹੋਊਗਾ ਸੱਤ ਅੱਠ ਕਿਲੋ?
ਹਾਂ, ਹੈਗਾ ਜੀ।
ਅੱਠ ਕੁ ਕਿਲੋ, ਹਾਂ ਠੀਕ ਆ, ਅੱਠ ਕੁ ਕਿਲੋ ਇਹਦੇ ਥੱਲੇ ਬੌਲਾ ਹੈਗਾ। ਚਵਾਈ ਚੁਈ ਦੀ ਇਹ ਚੰਗੀ ਆ ਮਿੱਤਰੋ, ਤੇ ਵੱਛੀ ਇਹਦੇ ਮਗਰ ਆ। ਇਹਦਾ ਰੇਟ ਹੈਗਾ ਜਿਹੜਾ ਪੱਚੀ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ ਮਿੱਤਰੋ। ਥਣ ਲੇਵਾ ਚੰਗਾ ਲੱਗਾ, ਮੂੰਹ ਕੁਆਲਿਟੀ, ਫੇਸ ਦੀ ਸੀਲ ਸੂਲ ਚੰਗੀ ਆ, ਚੋਣ ਨੂੰ ਠੰਡੀ ਸੀਲ ਆ ਬਾਈ ਹੁਣੀਆਂ ਦੇ। ਮੈਲੇ ਕੱਢ ਤੋਂ ਮੰਨ ਲਓ ਜਿਵੇਂ ਚੱਲ ਪਈ ਨੇ, ਦੁੱਧ ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਦੇਈ ਜਾਣਾ ਤੁਹਾਡੇ ਕੋਲੇ ਖਾ ਪੀ ਕੇ। ਬਾਹਲਾ ਤਾਂ ਨਹੀਂ, ਮੈਂ ਉਹਦਾ ਵੀ ਪੰਦਰਾਂ ਸੋਲਾਂ ਬਾਰਾਂ ਤੇਰਾਂ ਦੁੱਧ ਤੋਂ ਇਹ ਵਾਂਝੀ ਨਹੀਂ ਜਾਂਦੀ ਕਰਮ ਵਾਲੀ, ਕਿਉਂਕਿ ਕ੍ਰਾਸ ਪਾਣ ਦੇ ਵਿੱਚ ਆ। ਬਣਦੇ ਵੀਰੇ ਬਸ। ਮਗਰ ਇਹਦੇ ਉਹ ਵੱਛੀ ਆ ਗਈ ਮਿੱਤਰੋ। ਹੁਣ ਚੋਣ ਚਾਣ ਨੂੰ ਠੰਡੀ ਹੈ ਵੀਰੇ ਨਾ?
ਠੀਕ ਆ ਵੀਰੇ। ਲੈ ਮਿੱਤਰੋ, ਲੇਵੇ ਭਾਂਡੇ ਲੋ ਵੀ ਸਾਫ ਸੁਥਰੀ ਆ ਕਰਮਾਂ ਵਾਲੀ। ਇਹਦਾ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਤੇ ਆਹ ਮਿੱਤਰੋ ਜਿਹੜੀ ਚਾਰ ਨੰਬਰ ਤੇ ਗਾਂ, ਇਹ ਸੂਣ ਵਾਲੀ ਆ। ਇਹ ਤੀਜਾ ਸੂਆ ਸੂੰਦੀ ਹੈ ਨਾ ਵੀਰੇ?
ਦੂਜਾ ਸੂਆ।
ਦੂਜਾ ਸੂਆ ਹੀ ਆ?
ਹਾਂ, ਕੋਈ ਤੀਜਾ ਮੰਨ ਲੈ ਵੀ।
ਹਾਂ ਠੀਕ ਹੈ, ਦੂਜਾ ਤੀਜਾ ਸੂਆ ਕਰਮਾਂ ਵਾਲੀ। ਇਹਦੇ ਹਜੇ ਇਹਨੇ ਪੰਜ ਸੱਤ ਦਿਨ ਦਸ ਦਿਨ ਹੀ ਲੈ ਜਾਣੇ, ਟੌਰਾਂ ਨਾਲ ਬਣਦੀ ਬਣਾਉਂਦੀ ਚੰਗਾ ਵੀਰੇ ਤੋਰਦੀ ਬਾਈ ਇਹਨੂੰ ਵੀ ਲੈ। ਔਰ ਚਾਰ ਨੰਬਰ ਵਾਲੇ ਵੀ ਤੁਹਾਨੂੰ ਮੈਂ ਤੋਰ ਕੇ ਵਿਖਾਉਣਾ ਗਾਂ ਕੇਰਾਂ ਦੀ ਮਿੱਤਰੋ। ਦੂਜਾ ਤੀਜਾ ਸੂਆ ਇਹਨੇ ਸੂਣਾ ਵਾ, ਸੂਣ ਦੇ ਵਿੱਚ ਹਫਤਾ ਦਸ ਦਿਨ ਹਜੇ ਬਾਕੀ ਆ ਇਹਦੇ ਕਰਮਾਂ ਵਾਲੀ ਦੇ ਮਿੱਤਰੋ। ਤੇ ਦੁੱਧ ਇਹਨੇ ਬਾਹਲਾ ਨਹੀਂ ਤਾਂ ਅਠਾਰਾਂ ਵੀਹ ਕਿਲੋ ਦੇਈ ਜਾਣਾ, ਕਿਉਂਕਿ ਹਜੇ ਖਾ ਪੀ ਕੇ ਇਹਨੇ ਬਣਨਾ ਬਣਾਉਣਾ ਚੰਗੀ ਆ, ਕਿਉਂਕਿ ਹਜੇ ਕੱਚੀ ਅੱਠ ਦਸ ਦਿਨਾਂ ਦੇ ਵਿੱਚ ਇਹਨੇ ਸੋਹਣੀ ਥੱਲੋਂ ਤਿਆਰ ਹੋ ਜਾਣਾ। ਬਾਕੀ ਬਾਹਰ ਨਿਕਲ ਆਉਂਦੀ ਆ, ਤੁਹਾਨੂੰ ਜੱਜਮੈਂਟ ਜਿਹੜੀ ਬਾਹਰ ਆ ਕੇ ਇਹਦੀ ਵੱਧ ਆਊਗੀ, ਕਿਉਂਕਿ ਹੁਣ ਨੀਵੇਂ ਥਾਂ ਤੇ ਖੜੀ ਆ। ਇਹ ਕਈ ਵਾਰੀ ਹੁੰਦਾ ਵੀ ਜਿਹੜਾ ਪਸ਼ੂ ਨੀਵੇਂ ਥਾਂ ਤੇ ਖੜਾ ਉਹਦੀ ਜੱਜਮੈਂਟ ਘੱਟ ਹੁੰਦੀ ਹੁੰਦੀ ਆ। ਦੇਖ ਸਕਦੇ ਮਿੱਤਰੋ ਤੁਸੀਂ।
ਠੀਕ ਹੈ, ਠੀਕ ਹੈ।
ਲਿਆ ਵੀਰੇ। ਨਹੀਂ ਹੁਣ ਤੁਹਾਨੂੰ ਮੈਂ ਇਹਦੀ ਵਿਖਾ ਦਿੰਦਾ, ਕਿਉਂਕਿ ਬਾਹਰ ਆ ਗਈ ਆ ਕਰਮਾਂ ਵਾਲੀ। ਔਰ ਥੱਲੋਂ ਸੋਹਣੀ ਤਿਆਰ ਹੋ ਜਾਣਾ ਇਹਨੇ ਵੀ ਮਿੱਤਰੋ, ਕਿਉਂਕਿ ਹਜੇ ਦਿਨ ਪਏ ਆ। ਬਣਦੀ ਬਣਾਉਂਦੀ ਥੋੜ੍ਹੀ ਜਿਹੀ ਮੰਨ ਲਓ ਵੀ ਫਿੱਕੀ ਪਿਛਲੇ ਪਣ ਤੋਂ ਹੈਗੀ, ਅੱਗੇ ਚਮਕ ਦਮਕ ਹੈਗੀ ਆ, ਪੂਰੀ ਫੇਸ ਕੁਆਲਿਟੀ ਚੰਗੀ ਆ। ਦੂਜਾ ਸੂਆ ਦੁੱਧ ਇਹਨੇ ਅਠਾਰਾਂ ਵੀਹ ਕਿਲੋ ਟੌਰਾਂ ਨਾਲ ਦੇਈ ਜਾਣਾ ਮਿੱਤਰੋ, ਖਾ ਪੀ ਕੇ ਵਧੀਆ ਖੁੱਲ੍ਹਾ ਡੁੱਲਾ ਦੇ ਦੂ, ਕਿਉਂਕਿ ਹਜੇ ਬਣਨਾ ਬਣਾਉਣਾ ਇਹਨੇ ਚੰਗੀ ਆ, ਕਿਉਂਕਿ ਹਜੇ ਤਾਂ ਢਿੱਲੀ ਬਹੁਤ ਪਈ ਆ ਗਾਂ ਥੱਲੋਂ। ਬਾਕੀ ਅਡਰ ਦੀ ਕੁਆਲਿਟੀ ਬਿਹਤਰੀਨ। ਇਹਦਾ ਪੰਤਾਲੀ ਹਜ਼ਾਰ ਰੁਪਈਆ ਨਾ ਵੀਰੇ, ਪੰਤਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਮਿੱਤਰੋ। ਪੱਚੀ ਹਜ਼ਾਰ ਰੁਪਈਆ ਉਹ ਤਾਜ਼ੀ ਸੂਈ ਦੀ ਆ, ਤੀਹ ਹਜ਼ਾਰ ਰੁਪਈਆ ਇੱਧਰਲੇ ਪਹਿਲੀ ਵੈੜ ਦੀ ਆ, ਪੱਚੀ ਹਜ਼ਾਰ ਰੁਪਈਆ ਤਿੰਨ ਗਾਂ ਦੀ। ਚਾਰੇ ਗਾਈਆਂ ਕਹਿਣ ਤੋਂ ਭਾਵ ਇਹ ਆ ਵੀ ਤੁਹਾਡੇ ਲਈ ਫੁੱਲ ਕੰਮ ਦੀਆਂ, ਕਿਉਂਕਿ ਜਿਹੜੇ ਭਰਾ ਨੇ ਦੁੱਧ ਤੇ ਲੈਣਾ ਤਾਂ ਮੇਰੇ ਹਿਸਾਬ ਨਾਲ ਚਾਰੇ ਲੈ ਲੂਗਾ ਤੇ ਘਾਟਾ ਨਹੀਂ ਆਉਂਦਾ। ਬਾਕੀ ਨੰਬਰ ਆਪਾਂ ਵੀਰੇ ਦਾ ਨੋਟ ਵੀ ਕਰਾ ਦਿੰਦੇ, ਸਕਰੀਨ ਤੇ ਵੀ ਲਾਦਾ। ਭਾਈ ਨੰਬਰ ਦੱਸਿਓ ਵੀਰੇ।
ਨੰਬਰ ਹੈਗਾ ਜੀ
ਇੱਕੋ ਮਿੰਟ। ਅਠਾਨਵੇਂ ਇੱਕ ਪੰਤਾਲੀ ਚੌਂਹਠ ਜ਼ੀਰੋ ਅਠਾਈ, ਅਠਾਨਵੇਂ ਇੱਕ ਪੰਤਾਲੀ ਚੌਂਹਠ ਜ਼ੀਰੋ ਅਠਾਈ ਹੈ ਨਾ, ਅਠਾਨਵੇਂ ਇੱਕ ਪੰਤਾਲੀ ਚੌਂਹਠ ਜ਼ੀਰੋ ਅਠਾਈ ਬਾਈ ਦਾ ਨੰਬਰ ਆ।
ਚੌਂਹਠ ਜ਼ੀਰੋ ਅਠਾਈ।
ਇਸ ਨੰਬਰ ਤੇ ਕਰਨਾ ਤੁਸੀਂ ਮਿੱਤਰੋ ਬਾਈ ਹੁਣਾਂ ਦੇ ਨਾਲ ਰਾਬਤਾ ਕਾਇਮ। ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤੇ ਡਰੋਲੀ ਭਾਈ ਤੋਂ ਜਿਹੜੀ ਸੋਸਣ ਵਾਲੀ ਸੜਕ ਆ, ਉਹ ਸੋਸਣ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਬਾਕੀ ਗੱਲਬਾਤ ਲਈ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਓ। ਜਿਹੜਾ ਜਾਨਵਰ ਪਸੰਦ ਆ ਫਿਰ ਕਰੋ ਬਾਈ ਨਾਲ ਗੱਲ, ਹਰ ਮਸਲੇ ਦਾ ਫੋਨ ਤੇ ਹੱਲ।